ਇਤਿਹਾਸਕ ਦਿਨ ਕੱਲ੍ਹ ਨੂੰ ਜਿਹੜਾ ਆਉਣ ਵਾਲਾ, 496 ਸਾਲਾਂ ਦੀ ਸਨਾਤਨ ਦੀ ਗੁਲਾਮੀ ਤੋਂ ਆਜ਼ਾਦੀ ਦਾ ਪ੍ਰਤੀਕ ਬਣਨ ਜਾ ਰਿਹਾ। ਇਹਦੀ ਮਿਸਾਲ ਭਗਵਾਨ, ਜਿੱਥੇ ਆਦਰਨੀਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਕੱਲ੍ਹ ਨੂੰ 12 ਵਜੇ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਭਗਵਾਨ ਰਾਮ ਜੀ ਦੀ ਮੂਰਤੀ ਦੀ ਅਯੋਧਿਆ ਦੇ ਅੰਦਰ ਕਰਨਗੇ, ਹਿੰਦੂ, ਸਿੱਖ ਔਰ ਬਾਕੀ ਧਰਮਾਂ ਦੇ ਸਾਰੇ ਹਿੰਦੁਸਤਾਨੀ ਲੋਕ, ਸਾਰੇ ਭਾਰਤ ਦੇ ਵਿੱਚ ਇਹ ਜਸ਼ਨ ਕਿੱਡਾ ਕੁ ਵੱਡਾ ਹੋਣ ਜਾ ਰਿਹਾ, ਇਹ ਤਿਉਹਾਰ ਕਿੱਡਾ ਕੁ ਵੱਡਾ ਹੋਣ ਜਾ ਰਿਹਾ, ਉਹਦਾ ਗਵਾਹ ਕੱਲ੍ਹ ਦਾ ਸ਼ੋਭਾ ਯਾਤਰਾ ਹੈ। ਕੱਲ੍ਹ ਜਿਹੜੀ ਕਪੂਰਥਲਾ ਦੇ ਅੰਦਰ ਮਹਾਮਾਈ, ਭਗਵਾਨ ਰਾਮ ਜੀ ਦੀ ਸ਼ੋਭਾ ਯਾਤਰਾ ਮਣੀ ਮਹੇਸ਼ ਮੰਦਰ ਤੋਂ ਨਿਕਲੀ ਹੈ, ਇੱਕ ਅਥਾਹ ਲੋਕਾਂ ਦਾ ਉਤਸ਼ਾਹ, ਰਾਮਮਈ ਕਪੂਰਥਲਾ ਹੋ ਗਿਆ ਸੀ। ਉਹਦੇ ਵਿੱਚ ਕੋਈ ਕਿਸੇ ਵੀ ਵਿਸ਼ੇਸ਼ ਧਰਮ ਦਾ ਕੋਈ, ਸਾਰਾ ਹੀ ਸਮਾਜ ਕਪੂਰਥਲੇ ਦਾ, ਕਪੂਰਥਲੇ ਦੀ ਖੂਬੀ ਰਹੀ ਹੈ ਇੱਕ। ਕਪੂਰਥਲਾ ਸ਼ਹਿਰ ਜਦੋਂ ਵੀ ਕੋਈ ਕਿਸੇ ਤਰ੍ਹਾਂ ਦਾ ਕਾਰਜਕ੍ਰਮ ਹੁੰਦਾ, ਆਪਣੀ ਇਕੱਤਰਤਾ ਦਾ, ਆਪਣੇ ਇਕੱਠ ਦਾ, ਆਪਣੇ ਸ਼ਾਂਤਮਈ ਮਾਹੌਲ ਦਾ ਜਿਹੜਾ ਇੱਕ ਮਿਸਾਲ ਪੇਸ਼ ਕਰਦਾ, ਉਹ ਕੱਲ੍ਹ ਵੀ ਦੇਖਣ ਨੂੰ ਮਿਲੀ। ਜਦੋਂ ਵੀ ਕੋਈ ਗੁਰਦੁਆਰਾ ਸਾਹਿਬ 'ਚ ਵੱਡਾ ਕਾਰਜਕ੍ਰਮ ਹੁੰਦਾ, ਕੋਈ ਗੁਰਦੁਆਰਾ ਦਾ ਕਾਰਜਕ੍ਰਮ ਹੁੰਦਾ, ਕੋਈ ਗੁਰਪੁਰਬ ਹੁੰਦਾ, ਜਾਂ ਜਦੋਂ ਵੀ ਸ਼੍ਰੀ ਸਤਿਨਾਰਾਇਣ ਮੰਦਿਰ ਵੱਲੋਂ ਕੋਈ ਵੱਡਾ ਕਾਰਜਕ੍ਰਮ ਹੁੰਦਾ, ਦੁਰਗਾ ਪਾਠ, 5100 ਦੁਰਗਾ ਪਾਠ ਹੁੰਦੇ ਆ, ਉਦੋਂ ਉਹ ਜਿਹੜਾ ਮਾਹੌਲ ਸੀ ਕੱਲ੍ਹ ਦੁਬਾਰਾ ਉਹ ਦੇਖਣ ਨੂੰ ਮਿਲਿਆ। ਭਗਵਾਨ ਰਾਮ ਦੇ ਨਾਂ ਦੇ ਉੱਤੇ, ਮੈਂ ਇੱਕ ਦਿਨ ਪਹਿਲਾਂ ਵੀ ਕਹਿ ਰਿਹਾ ਸੀ, ਭਗਵਾਨ ਰਾਮ ਦਾ, ਰਾਮ ਰਾਮ ਨਾਮ ਦਾ ਕੱਲਾ ਹਿੰਦੂ ਸਮਾਜ ਦੇ ਵਿੱਚ ਹੀ ਨਹੀਂ, ਵਿਸ਼ਵ ਦੇ ਵਿੱਚ ਭਗਵਾਨ ਰਾਮ ਦਾ ਨਾਮ ਬਹੁਤ ਉੱਚ ਕੋਟੀ ਦੇ ਮਿਸਾਲ ਦੇ ਉੱਤੇ ਗਿਣਿਆ ਜਾਂਦਾ। ਆਦਰਸ਼ਵਾਦੀ ਭਗਵਾਨ ਰਾਮ ਇਸ ਸੰਸਾਰ ਨੂੰ ਇੱਕ ਸੇਧ ਦੇ ਕੇ ਜਿਹੜਾ ਉਹਨਾਂ ਦੇ ਕਰ ਰਹੇ ਆਪਣੇ ਜੀਵਨ ਦੇ ਵਿੱਚ, ਉਹਦੀ ਸੇਧ ਜਿਹੜੀ ਹੈ ਉਹ ਜੋ ਦਿੱਤੀ ਗਈ, ਉਹਨੂੰ ਕੱਲ੍ਹ ਲੋਕਾਂ ਨੇ ਕਿੰਨੇ ਉਤਸ਼ਾਹ ਦੇ ਵਿੱਚ ਰਾਮ ਜੈ ਰਾਮ ਜੈ ਰਾਮ ਜੈ ਜੈ ਰਾਮ ਦੇ ਨਾਂ ਦੇ ਉੱਤੇ, ਔਰ ਇਹ ਕੱਲ੍ਹ ਨੂੰ ਦੁਬਾਰਾ ਹਰ ਮੰਦਰ, ਹਰ ਧਾਰਮਿਕ ਸਥਾਨ ਦੇ ਵਿੱਚ ਇਹਨੂੰ ਬਹੁਤ ਵੱਡੇ ਪਰਵ ਦੇ ਤੌਰ ਤੇ ਮਨਾਇਆ ਜਾ ਰਿਹਾ। ਮੈਂ ਖੁਦ ਮੇਰੇ ਪਰਿਵਾਰ ਸਮੇਤ ਬਾਈਪਾਸ ਦੇ ਉੱਤੇ, ਕਪੂਰਥਲਾ ਜਲੰਧਰ ਬਾਈਪਾਸ ਦੇ ਉੱਤੇ ਜਿਹੜਾ ਸ਼ਿਵ ਮੰਦਰ ਹੈ, ਉੱਥੇ ਅਸੀਂ ਇੱਕ ਹਵਨ ਦੇ ਵਿੱਚ ਬਤੌਰ ਮੁੱਖ ਯਜਮਾਨ ਜਾਵਾਂਗੇ, ਸ਼ਾਮਲ ਹੋਵਾਂਗੇ ਔਰ 10:30 ਵਜੇ ਸਵੇਰੇ ਹਵਨ ਹੋਏਗਾ। 11:30, 11 ਵਜੇ ਤੋਂ ਔਨਵਰਡ ਲਾਈਵ ਜਿਹੜਾ ਅਯੋਧਿਆ ਦੇ ਅੰਦਰ ਭਗਵਾਨ ਸ਼੍ਰੀ ਰਾਮ ਲਾਲਾ ਜੀ ਦੀ ਮੂਰਤੀ ਦਾ ਸਥਾਪਨ ਸਮਾਰੋਹ ਹੈਗਾ, ਜਿਹੜਾ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਹੈਗਾ, ਆਦਰਨੀਯ ਪ੍ਰਧਾਨ ਮੰਤਰੀ ਮੋਦੀ ਜੀ ਦੁਆਰਾ ਕੀਤਾ ਜਾਣਾ ਹੈ, ਉਹਦਾ ਸਾਖੀ ਅਸੀਂ ਇੱਥੇ ਬੈਠ ਕੇ ਬਣਾਂਗੇ ਔਰ ਉਹ ਸਾਰਾ ਲਾਈਵ ਚੱਲੇਗਾ। 1 ਵਜੇ ਤੱਕ ਉਹ ਕਾਰਜਕ੍ਰਮ ਚੱਲੇਗਾ। 1:30 ਵਜੇ ਤੋਂ ਬਾਅਦ ਲਗਭਗ ਹਰ ਧਾਰਮਿਕ ਸਥਾਨ ਦੇ ਉੱਤੇ ਲੰਗਰਾਂ ਦਾ ਆਯੋਜਨ ਕੀਤਾ ਜਾ ਰਿਹਾ। ਕਪੂਰਥਲਾ ਦੇ ਬਾਈਪਾਸ ਸ਼ਿਵ ਮੰਦਿਰ ਦੇ ਵਿੱਚ ਵੀ ਅਸੀਂ ਬਹੁਤ ਵੱਡਾ ਲੰਗਰ ਕੱਲ ਲਗਾਉਣ ਜਾ ਰਹੇ ਹਾਂ। ਉਹਦੇ ਵਿੱਚ ਸਾਰੇ ਸ਼ਹਿਰ ਦੇ ਲੋਕ ਸੰਮਿਲਿਤ ਹੋਣਗੇ, ਸਾਰੇ ਸਮਾਜ ਦੇ, ਇਸ ਇਲਾਕੇ ਦੇ ਲੋਕ ਹੋਣਗੇ। ਇਸੇ ਤਰ੍ਹਾਂ ਹੀ ਮਨੀਮਹੇਸ਼ ਮੰਦਿਰ ਲੈ ਲਓ ਤੁਸੀਂ, ਤੁਸੀਂ ਸ਼੍ਰੀ ਸਤਿਨਾਰਾਇਣ ਮੰਦਿਰ ਲੈ ਲਓ, ਹਰ ਮੰਦਿਰ, ਹਰ ਈਵਨ ਮੈਨੂੰ ਅੱਜ ਜੋ ਪਤਾ ਲੱਗਾ ਹੈ, ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਕਾਰਜਕ੍ਰਮ ਹੋਣ ਜਾ ਰਿਹਾ ਹੈ। ਔਰ ਇਸ ਪਰਵ ਨੂੰ ਦੀਵਾਲੀ ਵਾਂਗੂ ਕੱਲ ਮਨਾਇਆ ਜਾਏਗਾ। ਘਰ ਘਰ ਦੇ ਵਿੱਚ ਦੀਪਮਾਲਾ ਹੋਏਗੀ। ਤੁਸੀਂ ਦੇਖੋ, ਹਰ ਘਰ ਦੇ ਉੱਤੇ ਰਾਮ ਭਗਵਾਨ ਜੈ ਸ਼੍ਰੀ ਰਾਮ ਦੇ ਝੰਡੇ ਤੁਹਾਨੂੰ ਨਜ਼ਰ ਆਉਣਗੇ। ਹਾਂਜੀ, ਔਰ ਕੱਲ ਦੀਪਮਾਲਾ, ਖੁਸ਼ੀਆਂ ਦੇ ਨਾਲ ਲੋਕ ਇਸ ਦਿਨ ਨੂੰ ਮਨਾਉਣ ਜਾ ਰਹੇ ਨੇ। ਬਹੁਤ ਜਲਦੀ ਅਸੀਂ ਪਰਿਵਾਰ ਸਮੇਤ ਅਯੋਧਿਆ ਵੀ ਜਾਵਾਂਗੇ, ਭਗਵਾਨ ਰਾਮ ਦੇ, ਰਾਮ ਲੱਲਾ ਦੇ ਦਰਸ਼ਨ ਕਰਾਂਗੇ। ਔਰ ਇਹ ਸਾਡੇ ਜੀਵਨ ਦੇ ਵਿੱਚ ਇੱਕ ਐਸਾ ਟਾਈਮ ਆਇਆ, ਐਸਾ ਸਮੇਂ ਆ ਰਿਹਾ, ਐਸਾ ਪਰਵ ਆ ਰਿਹਾ, ਜਿਹੜਾ ਅਸੀਂ 30 32 ਸਾਲ ਪਹਿਲਾਂ ਜਦੋਂ ਭਗਵਾਨ ਰਾਮ ਦੇ ਮੰਦਿਰ ਦੀ ਜਿਹੜੀ ਇੱਕ ਐਜੀਟੇਸ਼ਨ ਚੱਲੀ ਸੀ 1988 ਤੋਂ ਲੈ ਕੇ 1992 ਤੱਕ, ਰਾਮ ਸੇਵਕਾਂ ਨੇ ਜਿੱਥੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਉਸ ਵੇਲੇ ਦੀਆਂ ਸਰਕਾਰਾਂ ਨੇ ਸਰਯੂ ਨਦੀ ਨੂੰ ਸੇਵਕਾਂ ਦੇ ਔਰ ਸਾਧੂ ਸੰਤਾਂ ਦੇ ਉੱਤੇ ਗੋਲੀਆਂ ਚਲਾ ਕੇ ਉਸ ਨਦੀ ਦਾ ਰੰਗ ਲਾਲ ਹੋ ਗਿਆ ਸੀ। ਉਹ ਸਾਰੇ ਚੀਜ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਦੇਖਿਆ ਹੋਇਆ, ਪਰਖਿਆ ਹੋਇਆ, ਭੋਗਿਆ ਹੋਇਆ, ਲੇਕਿਨ ਕਦੀ ਇਹ ਨਹੀਂ ਸੀ ਸੋਚਿਆ ਵੀ ਐਡਾ ਵੱਡਾ ਖੁਸ਼ੀ ਦਾ ਦਿਹਾੜਾ ਸਾਡੇ ਜੀਵਨ ਦੇ ਵਿੱਚ ਆ ਜਾਏਗਾ। ਇਹ ਤਾਂ ਜ਼ਰੂਰ ਸੀ ਕਿ ਭਗਵਾਨ ਰਾਮ ਦਾ ਮੰਦਿਰ ਬਣੇਗਾ। ਅਸੀਂ ਲੋਕ ਕਸਮਾਂ ਖਾਂਦੇ ਸੀ, "कसम राम की खाते हैं, मंदिर वहीं बनाएंगे।" ਉਸੇ ਸਥਾਨ ਤੇ ਮੰਦਿਰ ਬਣ ਰਿਹਾ ਹੈ। ਉਤਸ਼ਾਹ ਇਸ ਗੱਲ ਦਾ ਹੈ ਕਿ ਸਾਡੇ ਜੀਵਨ ਦੇ ਵਿੱਚ ਅਸੀਂ ਆਪਣੇ ਅੱਖਾਂ ਨਾਲ ਦੇਖਣ ਜਾ ਰਹੇ ਹਾਂ ਇਸ ਚੀਜ਼ ਨੂੰ। ਇਹ ਭਗਵਾਨ ਰਾਮ ਦੀ ਅਪਾਰ ਕਿਰਪਾ ਕੱਲ ਜੋ ਅਸੀਂ ਦੇਖੀ ਆ, ਕੱਲੇ ਮੇਰੇ ਉੱਤੇ ਨਹੀਂ, ਸਾਰੇ ਕਪੂਰਥਲਾ ਦੇ ਉੱਤੇ ਅਪਾਰ ਕਿਰਪਾ ਵਰਸ਼ਾ ਹੋ ਰਹੀ ਸੀ। ਜੈ ਸ਼੍ਰੀ ਰਾਮ।